ਕੁੱਲ 1,92,838 ਵੋਟਰ ਨੇ tarn taran ਵਿਧਾਨ ਸਭਾ ਹਲਕੇ ਦੇ ਔਰ 15 ਉਮੀਦਵਾਰ ਜਿਹੜੇ ਹੈ ਉਹ ਮੈਦਾਨ ਦੇ ਵਿੱਚ ਨੇ। ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈ ਚੋਣ ਪ੍ਰਚਾਰ ਜਾਰੀ ਸੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਠਿੰਡਾ ਤੋਂ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਲਗਾਤਾਰ ਚੋਣ ਪ੍ਰਚਾਰ 'ਚ ਜੁਟੇ ਰਹੇ। ਸਮੁੱਚੀ ਅਕਾਲੀ ਲੀਡਰਸ਼ਿਪ ਹਲਕੇ ਨੂੰ ਜ਼ੋਨਾਂ ਦੇ ਵਿੱਚ ਵੰਡ ਕੇ ਪੂਰੀ ਤਨਦੇਹੀ ਦੇ ਨਾਲ ਚੋਣ ਪ੍ਰਚਾਰ ਕਰਦੀ ਨਜ਼ਰ ਆਈ। ਉੱਥੇ ਆਮ ਆਦਮੀ ਪਾਰਟੀ ਵੱਲੋਂ ਵੀ ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਮਨੀਸ਼ ਸਿਸੋਦੀਆ, ਵੱਖ-ਵੱਖ ਆਗੂ ਜਿਹੜੇ ਆ ਉਹ ਭਾਜੀ।
ਭਾਜੀ, ਇੱਧਰ ਕਰਕੇ ਭਾਜੀ। ਭਾਜੀ, ਇੱਧਰ ਕਰਕੇ ਸਰ, ਫੇਸ ਇੱਧਰ ਕਰਾ ਦਿਓ। ਹਾਂਜੀ, ਵੇਟ ਕਰਕੇ, ਵੇਟ ਕਰਕੇ।
ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਆਪਣੀ ਵੋਟ ਪੋਲ ਕਰਨ ਦੇ ਲਈ ਪਹੁੰਚੇ ਨੇ। ਬੂਥ ਨੰਬਰ 100, ਪਿੰਡ ਕੱਕਾ ਕੰਡਿਆਲਾ ਐਲੀਮੈਂਟਰੀ ਸਕੂਲ ਦੇ ਵਿੱਚ ਜਿਹੜੇ ਹੈ ਤਿੰਨ ਬੂਥ ਬਣਾਏ ਗਏ ਨੇ, ਜਿੱਥੇ 7 ਵਜੇ ਹੀ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਵੋਟਾਂ ਪੈਣ ਦਾ ਕੰਮ ਸ਼ਾਂਤੀਪੂਰਵਕ ਸ਼ੁਰੂ ਹੋਇਆ।
जाने दो आप लोग, प्रत्याशी के भी जाने दो, वोट डालने वाले हैं।